ਚੌਪੀ ਸਾਹਿਬ ਪਾਸ਼ਾਈ ਦਸਮੀ ਕਬਿਓ ਬਾਤ ਬੇਨਤੀ ਚੌਪਈ ਅਮਰੀ ਕਰੋ ਹਾਥ ਦੇ ਰਸ਼ਾ ਪੂਰਨ ਹੋਏ ਚਿਤ ਕੀ ਸ਼ਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸੁਵੇ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਵਸੇ ਮੋਰ ਪਰਿਵਾਰਾ ਸੇਵਕ ਸਿੱਖ ਸੋਇ ਕਰਤਾਰਾ ਮੋਹਿ ਰਸ਼ਾ ਰਜ ਕਰਦੇ ਕਰੀਏ ਸਭ ਐਰਨ ਕੋ ਆਸੰਗਰੀਏ ਪੂਰਨ ਹੋਏ ਹਮਾਰੀ ਆਸਾ ਤਉਰ ਭਜਨ ਕੀ ਰਹੇ ਪਿਆਸਾ ਤੁਮਹ ਸਾਰ ਕੋਈ ਅਬਰ ਨਾ ਧਿਆਨ ਜੋ ਵਰ ਚਾਹੂ ਸੁਤੰਤੇ ਪਾਮ ਸੇਵਕ ਸਿਖ ਅਮਾਰੇ ਤਾਰੀਏ ਚੁੰਚੁਨ ਛਤਰ ਅਮਾਰੇ ਮਰੀਏ ਆਪ ਹਾਥ ਦੇਮ ਬੁਜੇ ਵਰਗੇ ਮਰਨ ਕਾਲ ਕਾ ਤਰਾਸ ਨਿ ਵਰਗੇ ਹੋਜੋ ਸਦਾ ਹਮਾਰੇ ਪਛਾ ਸਿਰੀ ਅਸਤੋਜ ਜੋ ਕਰਿਓ ਰਸਾ ਰਾਖ ਲਿਓ ਮੋਇ ਰਖਣ ਹਾਰੇ ਸਾਹਿਬ ਸੰਸਾਏ ਪਿਆਰੇ देइन बंदुष्टन के हम ता तुम हो पुरी चतुर्दस्कमता काल पाए ब्रह्मा वदरा काल पाए शिव जुपतरा काल पाए करविसन प्रकाश सकल काल का किया तमासा जवन काल योगी शिव कियो वेद राज ब्रह्मा ज्योतियो जवन काल सब लोक स्वारा नमस्कारए तए महाराज जवन काल सब जगत बनायो देव दंद जशन बजायो आद्य अंत के अवतार सोई गुरु समझे हमारा नमस्कार तिसि को मारी सकल प्रजा जिने आप सवारी शिव कर्ण को सब गुण सुख दियो सत्रण को पालमोबत कियो काट काट के अंतर की जान भले भरे की पीर पहचानत चीटी ते कुंचर स्तूला सापर कृपा दृष्ट कर फूला संत नन्द को पाए ते दुखी सुख पाए साधन के सुकी एक एक की पीर पहचानें काट काट के पाट पाट की जाने ਜਬੋਦ ਕਰਖ ਕਰਾ ਕਰ ਤਾਰਾ ਪਰ ਜਾ ਧਰਤ ਤਉ ਦੇਹ ਪਾਰਾ ਜਬ ਯਾ ਕਰਖ ਕਰ ਤੋ ਕਬੂ ਤੁਮ ਮੈਂ ਮਿਲਤ ਦੇ ਦਰਸਬੂ ਜੇਤੇ ਵਦਨ ਸ੍ਰੇਸ਼ ਸਵਤਾਰੇ ਆਪ ਆਪਣੀ ਬੂਜੋ ਚਾਰੇ ਤੁਮ ਸਭ ਹੀ ਤੇ ਰਹਿਤ ਨਿਰਾਲਮ ਜਾਣਤ ਬੇਦ ਭੇਦ ਔਰ ਆਲਮ ਨਿਰੰਕਾ ਨਿਰਵਿਕਾਰ ਨਿਰਲੰਭ ਆਦੇ ਨੀਲ ਅਨਾਦ ਸੰਭ ਤਾਕਾ ਮੂਡੋ ਚਾਰਤ ਪੇਦਾ ਜਾ ਕੋ ਭੇਵ ਨ ਪਾਵਤ ਵੇਦਾ ਤਾ ਕੋ ਕਰ ਪਾਨਨ ਮਾਨਤ ਮਹਾ ਮੂਰ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਕੀਨਤ ਨਹਿ ਭੇਵ ਆਪ ਆਪਣੀ ਬੁਧੈ ਜੇਤੀ ਵਰਨਤ ਪਿੰਨ ਕੀ ਤੁਮਰਾ ਲਖਾ ਨ ਜਾਏ ਪਸਾਰਾ ਕਹਿਵੇ ਸਜਾ ਪ੍ਰਤਿਸਾਰਾ ਇੱਕੇ ਰੂਪ ਅਨੂਪ ਸਰੂਪਾ ਰੰਗ ਤੇ ਕੇ ਪੂਪਾ ਅੰਡਜ ਜੇਰਜ ਸੇਤ ਕੋਜ ਖਾਨ ਬਹੁ ਰਚ ਦੇਨੀ ਉੰਫੂਲ ਸੇਮਬਾ ਵਾਵਰਾ ਸ਼ਾ ਮੇਰੀ ਤੁਮ ਕਰੋ ਸਿੱਖੋ ਵਾਰ ਸਿੱਖ ਸੰਗ ਕਰੋ ਦੁਸ਼ਟੀ ਜਿਤੇ ਉਠਵਾਤ ਤਪਤਾ ਸਕਲ ਮਲੇਸ਼ ਕਰੋ ਰਣ ਘਾਤਾ ਜੇ ਇਸ ਤੋ ਰਿਤਾ ਬਿਸ਼ਰਨੀ ਪਰੇ ਤਿਨ ਕੇ ਜਿਤੇ ਜਨ ਪਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਪੁਰਖ ਪੁਰਖੋਂ ਉਟਾਰੇ ਜੋ ਕਲ ਕੋਇ ਇੱਕ ਵਾਰ ਤੇ ਆਏ ਆਨ ਕਾਲ ਨਿਕਲ ਨਹੀਂ ਆਏ ਹੈ रस्या होए ताई सब काला दुष्ट नर नाम ते हारो कहा दर्द दुष्ट दुखते रहा खड्ग केत में शरण तिहारी आप हाथ दे ले हो ओवारी सर्वत और हो सहाय दुष्ट दुखते ले हो बचाई खड्ग केत में शरण तिहारी आप हाथ दे ले हो ओवारी सर्वत और हो सहाय दुष्ट दुखते ले हो बचाई ਪਾਤਸ਼ਾਹੀ ਦਸਮੀ ਕਵਿਓ ਬਾਚ ਬੇਨਤੀ ਚੌਪਈ ਹਮਰੀ ਕਰੋ ਹਾਥ ਦੇ ਰਸ਼ਾ ਪੂਰਨ ਹੋਏ ਚਿਤ ਕੀਸ਼ਾ ਤਬ ਚਰਨਨ ਮਨ ਰਹੇ ਹਮਾਰਾ ਆਪਣਾ ਜਾਨ ਕਰੋ ਪ੍ਰਤਿ ਪਾਰਾ ਹਮਰੇ ਦੁਸ਼ਟ ਸਵੈ ਤੁਮ ਘਾਵੋ ਆਪ ਹਾਥ ਦੇ ਮੋਹਿ ਬਚਾਵੋ ਸੁਖੀ ਬਸੇ ਮੋਰ ਪਰਿਵਾਰ ਸੇਵਕ ਸੇਖ ਸਵੈ ਕਰਤਾਰਾ ਮੋਰ ਸ਼ਾਨਜ ਕਰਦੇ ਕਰੀਏ ਸਭ ਰਣ ਕੋ ਆਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਭਜਨ ਕੀ ਰਹੇ ਪਿਆਸਾ ਤੁਮਰੇ ਸਾਡ ਕੋਈ ਵਰ ਨਾ ਧਿਆਉ ਜੋ ਵਰ ਚਾਹ ਹੂੰ ਸੁਖੰਤੇ ਪੰ ਸੇਵਕ ਸੇਖ ਮਾਰੇ ਤਾਰਿਏ ਚਰਚੁ ਚੋਨ ਛਤਰ ਹਮਾਰੇ ਮਰੀਏ ਆਪ ਹੱਥ ਦੇ ਮਝੇ ਵਰਿਏ ਮਰਨ ਕਾਲ ਕਾ ਤਰਾਸ ਨਿਵਰੀਏ ਹਉਜ ਸਦਾ ਹਮਾਰੇ ਪਛਾ ਸ੍ਰੀ ਅਸਤੁ ਜੋ ਕੈ ਵਰ ਰਸਾ ਰਾਖ ਲਿਓ ਮੋਹਿ ਰਾਖਣ ਹਾਰੇ ਸਾਹਿਬ ਸੰਤ ਸੋਏ ਪਿਆਰੇ ਦੀਨ ਬੰਦਿ ਸਟਨ ਕੇ ਹੰਤਾ ਤਮਹ ਪੁਰੀ ਚਤਰਦਸ ਕੰਤਾ ਕਾਲ ਪਾਇ ਬ੍ਰਹਮ ਬੋਧਰਾ ਕਾਲ ਪਾਇ ਸ਼ਿਵ ਜੀ ਉਤਰਾ ਕਾਲ ਪਾਇ ਕਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾਸਾ ਜਬਨ ਕਾਲ ਜੋਗੀ ਸ਼ਿਵ ਕੀ ਹੋਵੇ ਦਰਾਜ ਬ੍ਰਹਮਾ ਜੋਤੀ ਹੋ ਜਬਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਬਨ ਕਾਲ ਸਭ ਜਗਤ ਬਨਾਇਓ ਦੇਵ ਦੇਤ ਜਸ਼ਨ ਉਪਜਾਇਓ ਆਦਿ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਤਿਸੇ ਕੋ ਮਾਰੀ ਸਕਲ ਪਰਜਾ ਜਨਾਬ ਸਵਾਰੀ ਸੇਵਕਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲਮੋ ਬਦ ਕੀਓ ਘਾਟ ਘਾਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਨਤ ਚਿੱਟੀ ਤੇ ਕੁੰਚਰ ਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਾਟ ਘਾਟ ਕੇ ਪਟ ਪਟ ਕੀ ਜਾਣੇ ਜਬਦ ਕਰ ਕਰਾ ਕਰਤਾਰਾ ਅਰਜਾ ਤਰਤ ਤਬ ਦੇਹ ਅਪਾਰਾ ਜਾਬਾ ਕਰਖ ਕਰਤ ਹੋਗਾ ਮੂ ਤੁਮ ਮੈਂ ਮਿਲਤ ਦੇ ਦਰ ਸਭੋ ਜੇਤੇ ਬਦਨ ਸ੍ਰੇਟ ਸਭ ਧਾਰੇ ਆਪ ਆਪਣੀ ਬੂਝ ਉਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਿਕਾਰ ਨਿਰਲੰਭ ਆਦ ਅਨੀਲ ਅਨਾਦ ਅਸੰਭ ਆ ਕਾ ਮੂੜ ਚਾਰਤ ਬੇਦਾ ਜਾ ਕੋ ਪੇਵ ਨ ਪਾਵਤ ਬੇਦਾ ਤਾ ਕੋ ਕਰ ਪਾਨ ਅਨੁਮਾਨਤ ਮਹਾ ਮੂਰ ਕਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੀਨਤ ਨਹਿ ਪੇਵ ਆਪ ਆਪਣੀ ਬੁਧ ਜਯਤੀ ਵਨਤੋ ਪੈਨੋ ਪੈਨ ਤੋਇ ਤੇਤੀ ਤੁਮਰਾ ਲਖਨ ਜੈ ਪਸਾਰਾ ਕਹਿ ਬਿਦ ਸਜਾ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਗ ਪਹਿਉ ਰਾਵਕੇ ਪੂਪੰਡ ਜਿਹਰਜ ਸੇਤਜ ਕੀਨੀਉਤ ਪੂਜ ਖਾਨ ਬਹੁ ਰਚ ਦੇਨੀ ਕਉ ਫੂਲ ਰਾਜਾ ਹੋਇ ਬੈਠਾ ਬਹੁ ਸਮਟ ਪਹਿਉ ਸੰਕਰੇ ਕੈਠਾ ਸਗ੍ਰੀਸ਼ ਰੇਸ਼ਟ ਦਿਖਾਇ ਅਚੰਭਵਾਦ ਜੁਗਾਦ ਸਰੂਪ ਸਿਯੰਭਵ ਅਬਰਸ਼ ਮੇਰੀ ਤੁਮ ਕਰੋ ਸਿਕੋ ਵਾਰ ਸਿਕ ਸੰਗਰੋ ਦੁਸ਼ਟ ਜਿਤੇ ਉਠਵਾਤ ਤਪਾਤ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤ ਤਵ ਸ਼ਰਨੀ ਪਰੇ ਤਿਨ ਕੇ ਦੁਸ਼ਟ ਦਹਤੇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਬਾਰ ਤੇ ਹੈ ਤਾਂ ਕਿ ਕਾਲ ਨਿਗੜਨੇ ਆ ਹੈ ਰਛਾ ਹੋਏ ਤਾਂ ਇਹ ਸਭ ਕਾਲ ਦੁਸ਼ਟ ਰਿਸ਼ਟ ਰੇ ਤਤਕਾਲਾ ਕਿਰਪਾ ਦ੍ਰਿਸ਼ਟ ਤਨ ਜਾਏ ਨਹਰ ਹੋ ਤਾਂ ਕਿ ਤਾਉ ਤਨੁ ਮੋਹਰ ਹੋਰੇ ਦ ਸਿੱਧ ਕਰਮੋ ਸਭ ਹੋਈ ਦੁਸ਼ਟ ਸਾਸ ਵੈ ਸਕੇ ਨ ਕੋਈ ਇਕ ਵਾਰ ਜੇ ਮੈਂ ਸੰਭਾਰਾ ਕਾਲ ਪਾਸਤੇ ਤਾਹੇ ਉਬਾਰਾ ਜੇ ਨਰਨਾਮ ਤਿਆਰੋ ਕਾ ਦਾਰਜ ਦੁਸ਼ਟ ਦੋਖ ਤੇ ਰਹਾ ਕੜਗ ਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੇ ਲਿਓ ਓਵਾਰੀ ਸਰਬ ਥੋਰਮੋ ਹੋ ਸਾਈ ਦੁਸ਼ਟ ਦੋਖ ਤੇ ਲਿਓ ਬਚਾਈ ਕੜਗ ਕੇਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੇ ਲਿਓ ਓਵਾਰੀ ਸਰਬਤਾਰ ਮੋਹ ਸਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਪਾਸ਼ੇ ਦਸਮੀ ਕਬੇ ਬਾਚ ਬੇਨਤੀ ਚੋ ਪਈ ਹਮਰੀ ਕਰੋ ਹਾਤ ਦੇ ਰਛਾ ਪੂਰਨ ਹੋਏ ਚਿਤ ਕੇ ਸਾ ਤਬ ਚਰਨ ਨਮਰ ਰਹਿ ਮਹਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਵੈ ਤੁਮ ਕਾਬੂ ਆਪ ਹਾਤ ਦੇ ਮੋਹ ਬਚਾਵੋ ਸੁਖੀ ਬਸੇ ਮੋਰੋ ਪਰਿਵਾਰ ਸੇਵਕ ਸੇਖ ਸਵੇ ਕਰਤਾਰਾ ਮੋਰ ਸ਼ਰਿਜ ਕਰ ਦਇਆ ਕਰੀਏ ਸਾਬੇ ਰਣ ਕੋ ਆ ਸੰਗਰੀਏ पूरण होई हमारी आशा तोर भजन की रह प्यासा तो मैं छाड़ कोई अवर ना त्याऊ जो बर चाहूं सो तुमते पाऊं सेवक सिख से मारे तारिय चुन चुन सत्र हमारे मारिय आप हाथ दे मुझे औरिए मरण काल का त्रास निवरीए हो जो सदा हमारे पछा सिरियस्तु जो करियो रस राख ले हो मोहि राखन हारे साहिब संसाए प्यारे नीन बंद दुष्टन के हम ता तो महोपुरी चतुर्दशकंत काल पाए ब्रह्मा वपुतरा काल पाए शिव जो उतरा काल पाए कारवेसन प्रकाश सकल काल का किया तमासा जवन काल योगी शिव कियो वेदराज ब्रह्मा जो दियो जवन काल सब लोक स्वारा नमस्कार है तए महाराज जवन काल सब जगत बनायो देव दंद यशन उपजायो आदि अंत के अवतार सोई गुरु समझे हमारा नमस्कार तिशि को मारी सकल प्रजा जने आप सवारी शिवकण को सब गुण सुख दियो सतरण को पल की ओ, कट, कट के अंतर की जान भले बरे की पीर पछाणत ते कुंचर स्थला सब पर कृपा दृष्ट कर फूला संतन दुख पाए ते दुखी सुख पाए साधन के सुखी एक, -एक की पीर पछाने कट कट के पट पट की जाने जा कर करा करतारा परजा धरत तब देह पारा ਜਬ ਕਰਕ ਕਰਤੋ ਕਭੂ ਤੁਮ ਮੈਂ ਮਿਲਤ ਦੇ ਦਰਸਭੂ ਜੇਤੇ ਬਦਨ ਛੇਡ ਸਭ ਧਾਰਿਆ ਆਪ ਆਪਣੀ ਬੂਜੋ ਚਾਰੇ ਤੁਮ ਸਭ ਹੀ ਤੇ ਰਹਤ ਨਿਰਾਲਮ ਜਾਨਤ ਬੇਦ ਭੇਦ ਅਰਾਲਮ ਨਿਰੰਕਾਰ ਨਿਰਵਿਕਾਰ ਨਿਰੰਬਾਦ ਨੀਲਾਨਾ ਅਸੰ ਤਾਕਾ ਮੂੜ ਚਾਰਤ ਪੈਦਾ ਜਾ ਕੋ ਪੇਵ ਨ ਪਾਵਤ ਵੇਦਾ ਤਾਕੋ ਕਰਪਾਨ ਨਾਨਮਤ ਮਾ ਮੂੜ ਕਸ਼ ਭੇਦ ਨ ਜਾਣਤ ਮਹਾਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਕਾ ਚੇਨਤ ਨੈ ਪਿਵਾਪ ਆਪਣੀ ਬੁਧੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਇਹ ਤੁਮਰਾ ਲਖਨ ਜਾਇ ਪਸਾਰਾ ਕੇਵਲ ਸਦਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਕ ਭੈਉ ਰਾਵ ਕੈ ਭੂਪਾ ਅੰਡਜ ਜੇਰਜ ਸੇਤਜ ਕੀਨੀ ਉਤਪੁਜ ਕਾਨ ਬਹੁ ਰਚ ਦੇਨੀ ਕਹਾਂ ਫੂਲ ਰਾਜਾ ਹੋਇ ਬੈਠਾ ਬਹੁ ਸਮਟ ਪਿਓ ਸੰਕਰ ਇਕੱਠਾ ਅਸੇ ਗ੍ਰੀ ਸ਼੍ਰੇਸ਼ਟ ਦਿਖਾਇ ਅਚੰਭਵ ਆਜ ਆਦ ਸੂਪ ਸੰਭਵ ਅਵਰਸ਼ਾ ਮੇਰੀ ਤੁਮ ਕਰੋ ਉਸੇ ਕਵਾਰ ਸਿਖ ਸੰਗਰੋ ਦੁਸ਼ਟ ਜਿਤੇ ਉਠਵਾ ਤੁਤ ਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸ਼ਰਨੀ ਪਰੇ ਤਿਨ ਕੇ ਦੁਸ਼ਟ ਦੁਖ ਤੋਇ ਮਰੇ ਪੁਰਖ ਜਵਨ ਪਗ ਪਰੇ ਤੇ ਹਾਰੇ ਤਿਨ ਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇੱਕ ਵਾਰ ਤੇ ਆਏ ਹੈ ਤਾਂ ਕੇ ਕਾਲ ਨਿਕਟਨੇ ਹੈ ਰਸ਼ਾ ਹੋਏ ਤਾਏ ਸਭ ਕਾਲਾ दुष्ट अरिष्ट रे तत्कालला कृपा दृष्ट तन जाय न हरो ताके ताप न गमो हर हो रिद्ध सिद्ध कर्मो सब होई दुष्ट शाश्वत सके न कोई एक बार जिन तो में संवारा काल फासते तह वारा जिन नर नाम तिहारो कहा दारद दुष्ट दोखते रहा खड्ग केत में शरण तिहारी आप हाथ दे लेहोवारी सर्व ठोर मोह हो सहाई दुष्ट दोखते लेहो बचाई ਅੜਗ ਕੇ ਤ ਮੈਂ ਸ਼ਰਨ ਤਿਹਾਰੀ ਆਪ ਹਾਥ ਦੇ ਲਿਹੋ ਉਵਾਰੀ ਸਰਵ ਠੌਰ ਮੋਹ ਹੋ ਸਾਈ ਦੁਸ਼ਟ ਦੋਖ ਤੇ ਲਿਹੋ ਬਚਾਈ ਆ ਸ਼ਹੀ ਦਸਮੀ ਕਵਿਓ ਬਾਚ ਬੇਨਤੀ ਚਾਪਈ ਅਮਰੀ ਕਰੋ ਹਾਥ ਦੇ ਰਸ਼ਾ ਪੂਰਨ ਹੋਏ ਚਿਤ ਕੀ ਇੱਛਾ ਦਾ ਵਿਚਾਰਨ ਨਮ ਰਹਿ ਹਮਾਰਾ ਆਪਣਾ ਜਾਨ ਕਰੋ ਪ੍ਰਤਪਾਰਾ ਹਮਰੇ ਦੁਸ਼ਟ ਸਵੈਤਮ ਘਾਵੋ ਆਪਾ ਹੱਥ ਤੇ ਮੋਏ ਬਚਾਵੋ ਸੁਖੀ ਬਸੈ ਮੋਰੋ ਪਰਿਵਾਰ ਸੇਵਕ ਸੇਖ ਸਵੈ ਕਰਤਾ ਰਾਮੋ ਰਛਾਣਿ ਕਰਦੇ ਕਰੀਏ ਸਭ ਵਹਿ ਰਣ ਕੋ ਆਸੰਗਰੀਏ ਪੂਰਨ ਹੋਏ ਹਮਾਰੀ ਆਸ ਤੋਰ ਭਜਨ ਕੀ ਰਹੇ ਪਿਆਸਾ ਤੁਮਹਿ ਛਾੜ ਕੋਈ ਅਵਰਣ ਧਾਉ ਜੋ ਵਰ ਚਾਉ ਸੁ ਤੁਮ ਤੇ ਪਾਉ ਸੇਵਕ ਸੇਖ ਅਮਾਰੇ ਤਾਰਿਏ ਚੁਨ ਚੁਨ ਛਤਰ ਹਮਾਰੇ ਮਾਰਿਏ आप हाथ मजेoverlinege मरण काल का त्रास ने वर गया उजो सदा मारे पश्चात श्रीयस्तु जो जो करियो रच्छा राख ले हो मोहि राखण हारे साहिब सन साहे प्यारे दीन बंधुष्टन के हम तो आत्म परिचरदस्कंत काल पाए ब्रह्मा बकतरा काल पाए शिव युग तरह काल पाए करविसन प्रकाश सकल काल का की आत्मासा ਜਵਨ ਕਾਲ ਜੋਗੀ ਸਿਵ ਕੀਓ ਵੇਦ ਰਾਜ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹੇ ਮਹਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੇਹ ਦੀ ਅਸ਼ਨ ਉਪਜਾਇਓ ਆਦਿ ਅੰਤੇ ਕੇ ਅਵਤਾਰਾ ਸੋਈ ਗੁਰੂ ਸਮਝੇ ਹਮਾਰਾ ਨਮਸਕਾਰ ਤਿਸਹੀ ਕੋ ਹਮਾਰੀ ਸਕਲ ਪਰਜਾ ਜਿਨ ਆਪ ਸਵਾਰੀ ਸਿਵ ਕਣ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋਬਦ ਕੀਓ ਕਟ ਕਟ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਛਾਨਤ ਚਿਟੀ ਤੇ ਕੁੰਚਰਸ ਤੁਲਾ ਸਭ ਪਰ ਕਿਰਪਾ ਦਿਸ਼ਟ ਕਰ ਫੁੱਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀਰ ਪਛਾਨੇ ਘਟ ਘਟ ਕੇ ਪਟ ਪਟ ਕੀ ਜਾਣੇ ਜਾਬੋਦ ਕਰਖ ਕਰਾ ਕਰਤਾਰਾ ਪਰ ਜਾ ਤਰਤ ਤਬ ਦੇਹ ਪਾਰਾ ਜਾਬਾ ਕਰ ਕਰਤੋਂ ਕਭੂ ਤੁਮ ਮੈਂ ਮਿਲਤ ਦੇ ਦਰਸਵੂ ਜਿਤੇ ਬਦਨ ਸੇਠ ਸਵ ਉਤਾਰੇ ਆਪ ਆਪਣੀ ਬੂਜ ਉਚਾਰੇ ਤੁਮ ਸਭੀ ਤੇ ਰਹਤ ਨਿਰਾਲਮ ਜਾਨ ਉਤੇ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਿਕਾਰ ਨਿਲੰਬ ਆਦ ਨੀਲ ਨਾਦ ਸੰਭ ਤਾਂ ਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨਾ ਪਾਪਤ ਵੇਦਾ ਤਾਂ ਕੋ ਕਰਪਾਨ ਅਨਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕਹਿਤ ਸਦਾ ਸ਼ਿਵ ਨਿਰੰਕਾਰ ਕਾ ਚੇਨਤ ਨਹਿ ਭੇਵਾ ਪਾਪਣੀ ਬੁਧੈ ਜੇਤੀ ਵਰਨਤ ਪੈਨ ਪੈਨ ਤੇਤੀ ਤੁਮਰਾ ਲਖਨ ਜਾਏ ਪਸਾਰਾ ਕੇ ਵਿਸਯ ਪ੍ਰਥਮ ਸੰਸਾਰਾ ਇਕੈ ਰੂਪ ਅਨੂਪ ਸਰੂਪਾ ਰੰਗ ਪੈਉ ਰਾਵ ਕੇ ਕੋ ਪੰਡਜ ਜੇਰ ਸੇ ਤਜ ਕੀ ਨੀ ਉਤ ਪੁਜ ਕਾਨ ਬਹੁ ਰਜ ਦੇਨੀ ਪਉ ਫੂਲ ਰਾਜ ਆਇ ਬੈਠਾ ਕੋ ਸਮਿਟ ਪੈ ਸੰਕਰ ਕੈਟਾ ਸਗਰੀ ਸ੍ਰਿਸ਼ਟ ਦਿਖਾਇ ਅਚੰਬਾ ਬਾਦ ਜੁਗਾਦ ਸਰੂਪ ਸੇ ਅੰਬਾ ਬਾਵਰ ਸ਼ਾ ਮੇਰੀ ਤੁਮ ਕਰੋ ਸਿੱਖੋ ਬਾਰ ਸਿੱਖ ਸੰਗਰੋ ਦੁਸ਼ਟ ਜਿਤੇ ਉਠਵਾ ਤਤ ਪਾਤਾ ਸਕਲ ਮਲੇਸ਼ ਕਰੋਣ ਕਰਤਾ ਜੇ ਅਸ ਤੁਜ ਤਵ ਸ਼ਰਨੀ ਪਰੇ ਤਿਨ ਕੇ ਦੁਸ਼ਟ ਦੁਖ ਤੋਏ ਮਰੇ ਪੁਰਖ ਜਿਵਨ ਭਗ ਪਰੇ ਤਿਹਾਰੇ तिनके तुम संकट सब टारे जो कल को एक बार ते हैं ताके काल निकलने हैं रक्षा हो ताय सब काला दुष्ट अरिष्ट अरे तत्काला कृपा दृष्टन जाए नहर हो ताके ताप तनक मोहर हो रिद्ध सिद्ध कर्मो सब होई दुष्ट शास वह सके न कोई एक बार जिन तुम्हें संभारा काल फास ते ताय वारा जिन नाम त्यारो कहा दार्द दुष्ट दोग तेरा ਖੜਗਕੇਤ ਮੈਂ ਸ਼ਰਨ ਤੇ ਹਾਰੀ ਆਪ ਹੱਥ ਦੇ ਲਿਓ ਔਵਾਰੀ ਸਰਬ ਠੌਰ ਮੋਹ ਸਾਈ ਦੁਸ਼ਟ ਦੋਖ ਤੇ ਲਿਓ ਬਚਾਈ ਖੜਗਕੇਤ ਮੈਂ ਸ਼ਰਨ ਤੇ ਹਾਰੀ ਆਪ ਹੱਥ ਦੇ ਲਿਓ ਔਵਾਰੀ ਸਰਬ ਠੌਰ ਮੋਹ ਹੋ ਸਾਈ ਦੁਸ਼ਟ ਦੋਖ ਤੇ ਲਿਓ ਬਚਾਈ ਆਸ਼ੇ ਦਸਮੀ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹੱਥ ਦਇਰਸਾ ਪੂਰਨ ਹੋਏ ਚਿਤ ਕੀ ਸ਼ਾ ਤਬ ਚਰਨਨ ਮਨ ਰਾਏ ਮਾਰਾ ਆਪਣਾ ਜਾਨ ਕਰ ਪ੍ਰਿਤ ਪਾਰਾਮ ਰੇ ਦੁਸ਼ਟ ਸਵੈ ਤੁਮ ਕਾਬੋ ਆਪ ਆਦੇ ਮੋਹਿ ਬਚਾਵੋ ਸੁਖੀ ਵਸੈ ਮੋਰ ਪਰਿਵਾਰ ਸੇਵਕ ਸਿੱਖ ਸਵੈ ਕਰਤਾ ਰਾਮ ਮੋਰ ਸ਼ਾਨਿਜ ਕਰਦੇ ਕਰੀਏ ਸਾਵੈ ਰਣ ਕੋ ਆਸ ਕਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਪਚਨ ਕੀ ਰਹੇ ਪਿਆਸਾ ਤੁਮ ਹੈ ਛਾੜ ਕੋਈ ਅਵਰਨਾ ਧਿਆਉ ਜੋ ਵਰ ਚਾਹੂ ਸੋ ਤੁਮ ਤੇ ਪਾਉ ਸੇਵਕ ਸਿੱਖ ਹਮਾਰੇ ਤਾਰੀਏ ਚੁਣ ਚੁਣ ਸ਼ਤਰ ਹਮਾਰੇ ਮਾਰੀਏ ਆਪ ਹਾਥ ਦੇ ਮੁਜੇ ਵਰੀਏ ਮਰਨ ਕਾਲ ਕਾ ਤਰਾਸ ਨੇ ਵਰੀਏ ਹੋ ਜੋ ਸਦਾ ਹਮਾਰੇ ਪਛਾ ਸ਼੍ਰੀ ਅਸਤੂ ਜੋ ਕਰਿਓ ਰਛਾ ਰਾਖ ਲਿਓ ਮੈ ਰਾਖਣ ਹਾਰੇ ਸਾਹਿਬ ਸੰਸਾਏ ਪਿਆਰੇ ਦੀਨ ਬੰਦ ਦੁਸ਼ਟਨ ਕੇ ਹੰਤਾ ਤੋ ਮੋਹ ਪਰਿਚਿਤਾ ਦਸਕੰਤਾ ਕਾਲ ਪਾਏ ਬ੍ਰਹਮਾ ਬਵਦਰਾ ਕਾਲ ਪਾਏ ਸ਼ਿਵ ਉਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਾ ਕੀ ਆਤਮਾ ਸਾ ਜਵਨ ਕਾਲ ਜੋ ਕਿਸੇ ਕੀ ਅਵੇਦ ਰਾਜ ਬ੍ਰਹਮਾ ਜੋ ਥੀ ਉਹ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾ ਇਹ ਮਹਾਰਾਜ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਂਦ ਜੋ ਸ਼ਨ ਵਜਾਇਓ ਆਦਿ ਅੰਤੇ ਕੇ ਅਵਤਾਰਾ ਸੋਇ ਗੁਰੂ ਸਮਝਿਓ ਮਹਾਰਾ ਨਮਸਕਾਰ ਤਿਸੀ ਕੋ ਮਾਰੀ ਸਕਲ ਪਰਜਾ ਜਿਨ ਆਪ ਸਾਰੀ ਸੇਵ ਕਰਨ ਕੋ ਸਭ ਗੁਣ ਸੁਖ ਦਿਓ ਸਤਰਣ ਕੋ ਪਲ ਮੋ ਬਦ ਕੀਓ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬਰੇ ਕੀ ਪੀਰ ਪਸ਼ਾਂਤ ਚਿੱਟੀ ਤੇ ਕੁੰਚਰ ਸੁਰਲਾ ਸਭ ਪਰ ਕਿਰਪਾ ਦਇਸ਼ਟ ਕਰ ਹੁਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਗੀ ਏਕੇ ਕੀ ਪੀਰ ਪਛਾਨੇ ਘਟ ਘਟ ਕੇ ਠਟ ਠਟ ਕੇ ਜਾਨੇ ਜਬੁਦ ਕਰ ਕਰ ਅਗਰਦਾਰਾ ਪਰ ਜਦ ਤਦ ਦੇ ਅਪਾਰਾ ਜਬ ਆਕਰਖ ਕਰਤੋ ਕਭੂ ਤੁਮ ਮੈਂ ਮਿਲਤ ਦੇਦਰ ਸਭੂ ਜੇਤੇ ਵਦਨ ਸ੍ਰੇਸ਼ਵਤਾਰੇ ਆਪ ਆਪਣੀ ਬੂਝ ਵਿਚਾਰੈ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਿਰੰਕਾਰ ਨਿਰਵਿਕਾਰ ਨਿਲੰਭ ਆਦ ਨੀਲਨਾਦ ਸੰਭ ਤਾ ਕਾ ਮੂਰ ਚਾਰਤ ਪੈਦਾ ਜਾ ਕੋ ਵੇ ਉਹ ਨਾ ਪਾਵਤ ਬੇਦਾ ਤਾ ਕੋ ਕਰਪਾਨ ਅਨਮਾਨਤ ਮਹਾ ਮੂਰ ਕਸ਼ ਭੇਦ ਨ ਜਾਣਤ ਮਹਾ ਦੇਵ ਕੋ ਕਹਤ ਸਦਾ ਸ਼ਿਵ ਨਿਰੰਕਾਰ ਕਾ ਚੇਨਤ ਨਹਿ ਪਿਵਾਪ ਆਪਣੀ ਬੁਧੈ ਜੇਤੀ ਵਰਨਤ ਪਿੰਨ ਪਿੰਨ ਤੋਇ ਤੇਤੀ ਤੁਮਰਾ ਲਖਨ ਜਾਇ ਪਸਾਰਾ ਕੇ ਵਿਸ ਪ੍ਰਤਮ ਸੰਸਾਰਾ ਇਕੈ ਰੂਪ ਅਨੂਪ ਸਰੂਪ ਆਰੰਗ ਪੈ ਰਾਵ ਕੇ ਗੂਪਾ अंडज जेर सेतज किनी उत्पोज कान बोरज देनी कौ फूल राजा बैठा कौस मट पे असंगरे कैटा सगरे श्रेष्ठ दिखाए चंबवाद जुवाद स्वरूप स्यंबवा वरशामे तुम करो सीखो वारस एक संगरो दृष्ट जितेट बात बात सकल मलेश करन गाता जे इस तो जित अवसरनी परे तिन कै दृष्ट दोहते मरे

ਅੜਗੇ ਕੇਤ ਮੈਂ ਸ਼ਰਣ ਤਿਆਰੀ ਆਪ ਹਾਥ ਦੇ ਲਿਓ ਵਾਰੀ ਸਰਵ ਠੌਰ ਮੋਹ ਸਾਈ ਦੁਸ਼ਟ ਦੁਖ ਤੇ ਲਿਓ ਬਚਾਈ ਅੜਗੇ ਕੇਤ ਮੈਂ ਸ਼ਰਣ ਤਿਆਰੀ ਆਪ ਹਾਥ ਦੇ ਲਿਓ ਵਾਰੀ ਸਰਵ ਠੌਰ ਮੋਹ ਸਾਈ ਦੁਸ਼ਟ ਦੁਖ ਤੇ ਲਿਓ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਵਾਹਿ 何、so ਗੁਰੂ ਵਾਹਿਗੁਰੂ ਵਾਹਿਗੁਰੂ ਧੰਵਾਹਿ ਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ